ਜੀ, ਤੇ ਪੋਹ ਦੇ ਦਿਨ ਚੱਲ ਰਹੇ ਆ, ਉਹਦਾ ਜ਼ਿਕਰ ਜ਼ਰੂਰ ਕਰਾਂਗੇ।
ਜੀ ਬੇਟਾ, ਕਰਾਂਗੇ, ਕੋਈ ਨਹੀਂ ਬੇਟਾ।
ਤੇ ਉੱਥੇ ਗੱਲ ਕੀਤੀ ਜਾਵੇ ਤਾਂ ਸ਼ਹੀਦ ਜੋੜ ਮੇਲੇ ਨੂੰ ਕਈ ਲੋਕ ਮੇਲੇ ਦੇ ਤੌਰ ਤੇ ਜਾਂਦੇ ਆ, ਮੇਲੇ ਵਾਂਗੂ ਜਾਂਦੇ ਆ, ਉੱਥੇ ਹੀ ਝੂਲੇ ਵੀ ਹੁਣ ਹਟਾ ਦਿੱਤੇ ਗਏ ਨੇ, ਤਾਂ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਖਿਆਲ ਹੈ?
ਹਾਂ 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 ਦੇਖੋ ਪਹਿਲਾਂ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਇਹਦੇ ਨਾਲੋਂ ਦੁਨੀਆ ਤੇ ਕਿਤੇ ਵੀ ਵੱਡਾ ਦੁਖਾਂਤ ਨਹੀਂ ਹੋਇਆ। ਉੱਥੇ ਨੱਚਿਆ ਗਾਇਆ ਤਾਂ ਨਹੀਂ ਜਾ ਸਕਦਾ।
ਜੀ।
ਜੇ ਆਪਾਂ ਕਹੀਏ ਉੱਥੇ ਪੀਪਣੀਆਂ ਬਣਾਉਣੀਆਂ ਤੇ ਖਾੜਾ ਲਾਉਣਾ ਹੈ, ਉਹ ਤਾਂ ਜੱਚਦਾ ਨਹੀਂ।
ਜੀ।
ਉਹ ਤਾਂ ਬਹੁਤ ਵੱਡਾ ਧਾਹਾਂ ਮਾਰਨ ਦਾ ਕੰਮ ਹੈ। ਤੁਸੀਂ ਅੰਦਰ ਜਾ ਕੇ ਵੇਖੋ ਤਾਂ ਅਸੀਂ ਫਿਰ ਪਤਾ ਲੱਗਦਾ ਜਿਹੜੇ ਰਾਤ ਨੂੰ ਬੱਚਿਆਂ ਨੇ ਕਿਵੇਂ ਰਾਤਾਂ ਆਪਾਂ ਹੀ ਲਾ ਲਓ ਕਿੰਨੇ ਕੱਪੜੇ ਪਾਈ ਬੈਠੇ ਆ,
ਜੀ।
ਤੇ ਬੱਚੇ, ਦਾਦੀ 88 ਵਰਿਆਂ ਦੀ ਉਹਦੀ ਬੁੱਕਲ 'ਚ,
ਜੀ।
ਤੇ ਪਿੱਛੇ 22 ਧਾਰ ਦੇ ਰਾਜੇ, ਉਹਦੀਆਂ ਫੌਜਾਂ, ਤੇ ਆ ਪੰਜਾਬ ਦੇ ਸਰਹੰਦ ਦੇ ਨਵਾਬ ਦੀਆਂ ਫੌਜਾਂ ਉਹਨਾਂ ਦੇ ਮਗਰ ਨੇ, ਤੇ ਕਿਵੇਂ ਰਾਤ ਕੱਟਦੇ ਹੋਣੇ? ਜੇ ਤੁਹਾਡੇ ਮਗਰ ਪੰਜਾਬ ਸਰਕਾਰ ਦਾ ਤੀਜੇ ਦਰ ਦਾ ਸਿਪਾਹੀ ਲੱਗ ਜਾਏ ਤਾਂ ਤੁਸੀਂ ਰਾਤ ਨਹੀਂ ਕੱਟ ਸਕਦੇ। ਸੁੱਤੇ ਪਏ ਨੂੰ ਢਾਹ ਲੈਂਦਾ ਉਹ, ਤੇ ਉਹਦੇ ਮਗਰ ਤਾਂ ਰਾਤ ਸੱਤਾ ਸੀ। ਫਿਰ ਉਹ ਜਿਸ ਬੇਦਰਦੀ ਨਾਲ ਕੁਰਬਾਨ ਹੋਏ, ਦੇਖੋ ਕਿਸੇ ਬੰਦੇ ਨੂੰ ਕੰਧ 'ਚ ਚਿਣ ਦੇਣਾ, ਐਂ ਕਰਦੇ ਆ ਰਾਤ ਨੂੰ ਆਪਾਂ ਵੈਸੇ ਹੀ ਖੜਾ ਦਿੰਦੇ ਆ, ਕੰਧ 'ਚ ਵੀ ਨਾ ਚਿਣੋ, ਵੇਖ ਲੈ ਕਿੰਨੇ ਕੁ ਬੰਦੇ ਡਿੱਗ ਪੈਣਗੇ, ਇੱਕ ਘੰਟਾ ਨਹੀਂ ਖੜਿਆ ਜਾਣਾ।